ਕਰਦੇ ਸੀ ਉਸ ਤੋਂ ਪਹਿਲਾਂ ਵੀ, ਤੇ ਇਸ ਵਾਰ ਵੀ ਸਾਡਾ ਫਰਜ਼ ਸੀਗਾ ਕਿ ਇਹ ਪੰਜਾਬ ਦੇ ਜਿਹੜੇ ਵੱਡੇ ਕਵੀ ਦਰਬਾਰ ਨੇ, ਫੈਸਟੀਵਲ ਨੇ ਜਿਹੜੇ, ਤੇ ਸਾਡੇ ਸੈਮੀਨਾਰਸ, ਡਿਬੇਟਸ ਤੇ ਸਾਡੇ ਸੈਮੀਨਾਰਸ, ਡਿਬੇਟਸ ਜਿਹੜੀਆਂ ਨੇ, ਉਹ ਸਾਰਿਆਂ ਲਈ ਓਪਨ ਨੇ। ਸਾਨੂੰ ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਤੁਹਾਡੇ ਕੋਲ ਕੋਈ ਇੱਕ ਸਪਾਰਕ ਹੈ ਕਿ ਆਹ this can be done, ਤੇ ਉਹ ਅਸੀਂ welcome ਕਰਾਂਗੇ। ਸੋ ਇਹਨਾਂ ਗੱਲਾਂ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੇ ਕਵੀਆਂ ਨੂੰ ਬਹੁਤ ਮੁਬਾਰਕ ਜਿਹੜੇ ਅੱਜ ਕਵਿਤਾ ਪੜ੍ਹਨਗੇ। ਕਵਿਤਾ ਕੁੰਭ ਦੀ ਇੱਕ ਹੋਰ ਵਿਸ਼ੇਸ਼ ਗੱਲ ਹੈ ਕਿ ਜਿਹੜਾ ਰਿਵਰਸ ਐਕਟ ਹੈ, ਨਾਰਮਲੀ ਕੀ ਹੁੰਦਾ ਵੀ ਉਹੀ ਕਵੀ ਪੜ੍ਹ ਰਹੇ ਹੁੰਦੇ ਤੇ ਉਹੀ ਸੁਣ ਰਹੇ ਹੁੰਦੇ, ਪਰ ਇੱਥੇ ਨਵੇਂ ਤੇ ਉੱਭਰ ਰਹੇ ਕਵੀਆਂ ਦੇ ਨਾਲ ਵੱਡੇ ਕਵੀ ਵੀ ਹੁੰਦੇ, ਤਾਂ ਉਹਨਾਂ ਨੂੰ ਸੁਣਨ ਵਾਲੇ ਨੇ ਜਿਹੜੇ ਉਹ ਇੱਕ ਕਰੀਮ ਹੈ ਲਿਟਰੇਚਰ ਦੀ ਜਿਹੜੀ ਉਹਨਾਂ ਨੂੰ ਸੁਣਦੀ ਹੈ। ਇਹ ਇੱਕ ਇਹਨਾਂ ਨੇ ਵੱਖਰੀ ਪਿਰਤ ਪਾਈ ਆ ਜਿਹੜੀ ਬਹੁਤ ਇੰਪੋਰਟੈਂਟ ਆ ਤੇ ਇਹਦਾ ਲਗਾਤਾਰ ਚੱਲਣਾ ਬਹੁਤ ਜ਼ਰੂਰੀ ਆ। ਮੇਰੇ ਵੱਲੋਂ ਇਹ ਸਾਰਿਆਂ ਨੂੰ ਦੁਆਵਾਂ ਇਸ ਗਰੁੱਪ ਨੂੰ, ਟੀਮ ਨੂੰ, ਕਿ ਇਹ ਕੰਮ ਅੱਗੇ ਤੋਂ ਅੱਗੇ ਹੋਰ ਵੱਡਾ ਹੁੰਦਾ ਜਾਵੇ, ਇਹਨਾਂ ਦਾ ਇਹ ਮੇਲਾ ਹੋਰ ਵੱਡਾ ਹੁੰਦਾ ਜਾਵੇ। ਬਹੁਤ ਬਹੁਤ ਧੰਨਵਾਦ।
ਸੋ ਕਿਉਂਕਿ ਇਸ ਤੋਂ ਬਾਅਦ ਸਿਰਫ ਤੇ ਸਿਰਫ ਕਵਿਤਾ ਦੀ ਹੀ ਗੱਲ ਹੋਏਗੀ, ਅਸੀਂ ਚਾਹੁੰਦੇ ਹਾਂ ਵੀ ਕਵਿਤਾ ਦੇ ਦੌਰਾਨ ਕੋਈ ਹੋਰ ਵਿਘਨ ਨਾ ਪਵੇ, ਤਾਂ ਜਿਹੜਾ ਸਾਡਾ ਹਰ ਸਾਲ ਦਾ ਸਨਮਾਨ ਜਿਹੜਾ ਅਸੀਂ ਦਿੰਦੇ ਹਾਂ ਉਹ ਹੈ ਸਵਰਗਵਾਸੀ ਸਰਦਾਰ ਲਖਵੀਰ ਸਿੰਘ ਜੱਸੀ ਯਾਦਗਾਰੀ ਪੁਰਸਕਾਰ ਦੋ ਹਜ਼ਾਰ ਪੱਚੀ, ਰਵਿੰਦਰ ਰਵੀ ਜੀ ਦੇ ਫਾਦਰ ਜੀ ਦੇ ਨਾਂ ਤੇ ਦਿੱਤਾ ਜਾਂਦਾ ਇਹ ਸਨਮਾਨ। ਉਸ ਕਿਤਾਬ ਨੂੰ ਦਿੱਤਾ ਜਾਂਦਾ ਜਿਹੜੀ ਪਿਛਲੇ ਸਾਲ ਛਪੀ ਹੋਵੇ ਦੋ ਹਜ਼ਾਰ ਚੌਵੀ ਦੇ ਵਿੱਚ, ਕਵਿਤਾ ਕਵਿਤਾ ਦੀ ਕਿਤਾਬ। ਸੋ ਇਸ ਵਾਰ ਉਹ ਪੁਰਸਕਾਰ ਜਿਹੜਾ ਹੈ ਅਚਰਜ ਖਿੜਕੀ ਰਿਸ਼ੀ ਹਿਰਦੇਪਾਲ ਜੀ ਦੀ ਪੁਸਤਕ ਨੂੰ ਮਿਲ ਰਿਹਾ। ਸੋ ਸਨਮਾਨ ਦੀ ਰਸਮ ਜਿਹੜੀ ਆ ਉਹ ਮੈਂ ਚਾਹੁੰਦਾ ਵੀ ਪਹਿਲਾਂ ਪਹਿਲਾਂ ਹੀ ਆਪਾਂ ਕਰ ਲਈਏ। ਮੈਂ ਬੇਨਤੀ ਕਰਦਾ ਨਾਲ ਹੀ ਨਿਰਮਲ ਜੋੜਾ ਜੀ, ਇੱਥੇ ਨਿਰਮਲ ਜੋੜਾ ਜੀ, ਅਮਰਜੀਤ ਕੌਂਕੇ ਜੀ, ਡਾਕਟਰ ਯੋਗਰਾਜ ਜੀ, ਮੈਡਮ ਜਗਦੀਸ਼ ਜੀ, ਜਿਹੜੇ ਨਾ ਸਾਡੇ ਮਹਿਮਾਨ ਸਾਰੇ ਆਏ ਨੇ ਉਹਨਾਂ ਨੂੰ ਬੇਨਤੀ ਆ ਵੀ ਕਿਸੇ ਨੇ ਜਾਣਾ ਨਹੀਂ ਹੈਗਾ, ਕਿਉਂਕਿ ਸ਼ਾਇਰਾਂ ਨੂੰ ਸਨਮਾਨ ਤੁਸੀਂ ਵੀ ਦੇਣਾ ਵਾ ਸਾਰਿਆਂ ਨੇ। ਅਸੀਂ ਗਰੁੱਪ ਵਾਈਜ਼ ਬੁਲਾਵਾਂਗੇ ਸਾਰਿਆਂ ਨੂੰ, ਆਏਂ ਨਹੀਂ ਹੈਗਾ ਵੀ ਕੋਈ ਰਹਿ ਜੂ। ਅਮਨ ਚੱਲੇ ਆ ਗਿਆ ਜੀ, ਜਾਣਾ ਨਹੀਂ ਹੈਗਾ ਕਵੀਸ਼ਰੀ ਸੁਣ ਕੇ। ਆਓ ਰਿਸ਼ੀ ਜੀ।
ਉਹਨੂੰ ਆਇਆ ਵੀ ਇਹ ਪਰਿਵਾਰ ਵੱਲੋਂ ਅਤੇ ਪਰਿਵਾਰਕ ਮੈਂਬਰ ਜ਼ਰੂਰ ਮੰਚ ਤੇ ਆ ਜਾਣ। ਕੋਈ ਪਿੱਛੇ ਸਾਡੇ ਕੋਲੇ ਸੱਤ ਪੁਸਤਕਾਂ ਆਈਆਂ ਸਨ, ਉਹਨਾਂ ਦੇ ਵਿੱਚੋਂ ਅਚਨਕ ਖਿੜਕੀ ਰਿਸ਼ੀ ਹਿਰਦੇਪਾਲ ਜੀ ਦੀ ਪੁਸਤਕ ਨੂੰ ਇਹ ਸਨਮਾਨ ਜਿਹੜਾ ਉਹ ਦਿੱਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ। ਹਾਂਜੀ, ਤੇ ਸਨਮਾਨ ਵਾਲੇ ਸ਼ਾਇਰ ਤੋਂ ਹੀ ਆਪਾਂ ਨੇ ਸ਼ੁਰੂਆਤ ਕਰਨੀ ਹੈ। ਬਵੰਜਾ ਕਵੀਆਂ ਦੀ ਜਦੋਂ ਸ਼ੁਰੂਆਤ ਕਰਨੀ ਹੈ, ਇਹਨਾਂ ਦੀ ਕਰਾਂਗੇ ਰੁਕ ਰੁਕ ਦੇ, ਤੇ ਤੁਸੀਂ ਤਿਆਰ ਰਹੋ। ਤੇ ਸਾਡੇ ਕੋਲੇ ਬਹੁਤ ਹੀ ਸਾਰੇ ਰਹੇ ਨੇ, ਨਹੀਂ ਕੀਤੀ ਜਾਂਦੀ। ਤੇ ਸਾਡੇ ਸਮੀਖਿਆਕਾਰ ਡਾਕਟਰ ਅਖੀਰ ਤੇ ਸਾਰੇ ਜਿਹੜੇ ਬਵੰਜਾ ਸ਼ਾਇਰ ਨੇ ਉਹਨਾਂ ਦੀ ਕਵਿਤਾ ਦੀ ਸਮੀਖਿਆ ਕਰਨਗੇ। ਉਹ ਸਾਰੇ ਸ਼ਾਇਰਾਂ ਨੇ ਜਿਹੜੇ ਇੱਥੇ ਪੜ੍ਹ ਕੇ ਜਾਣਗੇ ਉਹ ਜ਼ਰੂਰ ਸੁਣਨ, ਕਿਉਂਕਿ ਬਹੁਤ ਹੀ ਕੰਮ ਦੀਆਂ ਗੱਲਾਂ ਜਿਹੜੀਆਂ ਉਹ ਤੁਹਾਨੂੰ ਮਿਲਣਗੀਆਂ। ਜਸਦੇਵ ਸੇਖੋਂ ਜੀ ਸਾਡੇ ਦਰਮਿਆਨ ਪਹੁੰਚੇ ਨੇ, ਬਹੁਤ ਬਹੁਤ ਸਵਾਗਤ ਹੈ ਸਰ, ਜੀ ਆਇਆਂ ਨੂੰ ਜੀ। ਤੇ ਹੁਣ ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਆਪਾਂ ਬਵੰਜਾ ਕਵੀਆਂ ਦੀ ਸ਼ੁਰੂਆਤ ਕਰੀਏ। ਇੱਕ ਵਾਰ ਜ਼ੋਰਦਾਰ ਤਾੜੀਆਂ ਲਾ ਲਈਏ ਜੀ। ਡਾਕਟਰ ਜੋਗਰਾਜ ਜੀ ਨੂੰ ਬੇਨਤੀ ਹੈ ਇੱਕ ਵਾਰ ਖੜੇ ਹੋ ਕੇ ਜੀ ਮਾੜਾ ਜਿਹਾ। ਹਾਂਜੀ, ਇਹ ਸਮੀਖਿਆਕਾਰ ਨੇ ਸਾਡੇ, ਉਹ ਕਿਉਂਕਿ ਜਦੋਂ ਨਾ ਕੰਪੀਟੀਸ਼ਨ ਹੁੰਦਾ ਉਹ ਪਹਿਲਾਂ ਦੇਖਦੇ ਆ ਵੀ ਜੱਜ ਕਿੱਥੇ ਬੈਠੇ ਆ, ਫਿਰ ਉਹਨਾਂ ਦੀ ਨਿਗਾਹ ਹੁੰਦੀ ਆ। ਪਰ ਇਹ ਹੁਣ ਇਹਨਾਂ ਨੂੰ ਤੁਸੀਂ ਜੱਜ ਨਾ ਮੰਨਿਓ, ਇਹਨਾਂ ਨੇ ਜਿਹੜੀਆਂ ਗੱਲਾਂ ਕਰਨੀਆਂ ਨੇ ਉਹ ਅਖੀਰ ਤੇ ਆਪਾਂ ਨੇ ਜ਼ਰੂਰ ਸੁਣਨੀਆਂ ਨੇ ਸਾਰਿਆਂ ਨੇ, ਔਰ ਆਪਣੀ ਕਵਿਤਾ ਤੁਸੀਂ ਆਰਾਮ ਦੇ ਨਾਲ। ਤੇ ਹੁਣ ਪ੍ਰੋਗਰਾਮ ਦੀ ਜਿਹੜੀ ਸ਼ੁਰੂਆਤ ਆ ਉਹ ਅਸੀਂ ਥੋੜ੍ਹਾ ਜਿਹਾ ਚੇਂਜ ਕੀਤਾ। ਜੋੜਾ ਸਾਹਿਬ, ਐਤਕੀ ਕੀ ਚੇਂਜ ਕੀਤਾ ਵਾ ਕਿ ਜਿਹੜਾ ਮੰਚ ਆ ਜੀ, ਬਵੰਜਾ ਨਵੇਂ ਕਵੀ ਨੇ, ਨਵੇਂ ਕਵੀਆਂ ਦੇ ਨਾਲ ਪੁਰਾਣੇ ਵੀ ਨੇ ਜੀ।
ਤੁਹਾਨੂੰ ਸੁਧਾਰਨ ਵੀ ਲੱਗ ਸਕਦੀ ਆ, ਕਿਉਂਕਿ ਹੋ ਸਕਦਾ ਵਾ ਵੀ ਜਿਹੜੇ ਪੜਾਅ ਦੇ ਵਿੱਚ ਤੁਸੀਂ ਹੋ, ਹੋ ਸਕਦਾ ਵੀ ਉਹ ਜਿਹੜਾ ਸ਼ਾਇਰ ਆ ਉਸ ਪੜਾਅ ਤੇ ਨਹੀਂ ਗਿਆ ਹੋਊਗਾ, ਹਲੇ ਉਹ ਪਹਿਲੇ ਪੜਾਅ ਤੇ ਵੀ ਹੋ ਸਕਦਾ, ਹੋ ਸਕਦਾ ਵੀ ਉਹ ਤੁਹਾਡੇ ਪੜਾਵਾਂ ਤੋਂ ਉੱਪਰ ਲੰਘਿਆ ਹੋਵੇ, ਇਹ ਵੀ ਹੋ ਸਕਦਾ। ਇਸ ਕਰਕੇ ਉਸ ਦੀ ਆਪਾਂ ਕਵਿਤਾ ਨੂੰ ਜਿਹੜਾ ਹਰੇਕ ਨੂੰ ਆਪਾਂ ਨੇ ਹੌਸਲਾ ਜਿਹੜਾ ਉਹ ਦੇਣਾ ਹੀ ਦੇਣਾ ਵਾ। ਮੇਰਾ ਪਿਆਰਾ ਵੀਰ ਅਜ਼ੀਮ ਸ਼ੇਖਰ ਜੀ ਉਹ ਪਹੁੰਚੇ ਨੇ, ਉਹਨਾਂ ਨੂੰ ਸਵਾਗਤ ਹੈ ਜੀ, ਜੀ ਆਇਆਂ। ਸੋ ਮੈਂ ਤੁਹਾਨੂੰ ਦੱਸ ਰਿਹਾ ਸੀ ਵੀ ਇਸ ਨੂੰ ਅਸੀਂ ਬਦਲਾਅ ਕਿਵੇਂ ਕੀਤਾ ਵਾ, ਤਾਂ ਅਸੀਂ ਬਦਲਾਅ ਬਦਲਾਅ ਇਹਦਾ ਇਸ ਤਰੀਕੇ ਨਾਲ ਕੀਤਾ ਵਾ ਕਿ ਜਿਹੜੀ ਮੰਚ ਦੀ ਸੇਵਾ ਵਾ ਉਹ ਬਵੰਜਾ ਕਵੀਆਂ ਨੂੰ ਹੀ ਦੇ ਦਿੱਤੀ ਹੈ ਐਤਕੀ। ਸੋ ਸਾਡੇ ਬਵੰਜਾ ਕਵੀਆਂ ਦੇ ਵਿੱਚੋਂ ਜਿਹੜੇ ਸ਼ਾਇਰ ਮਨਜੀਤ ਸੂਖਮ ਜੀ, ਉਹਨਾਂ ਨੂੰ ਬੇਨਤੀ ਆ ਕਿ ਉਹ ਮੰਚ ਤੇ ਆਉਣ। ਇਹਨਾਂ ਲਈ ਜ਼ੋਰਦਾਰ ਤਾੜੀਆਂ ਕਿ ਬਵੰਜਾ ਸ਼ਾਇਰਾਂ ਨੂੰ ਇਹਨਾਂ ਨੇ ਪੜ੍ਹਾਉਣਾ ਵਾ, ਹੁਣ ਇਹਨਾਂ ਦੀ ਜ਼ਿੰਮੇਵਾਰੀ ਆ ਤੇ ਅਸੀਂ ਹੋ ਗਏ ਫਾਰਗ ਤੇ ਮਨਜੀਤ ਸੂਖਮ ਮੰਚ ਸੰਭਾਲੂ ਤੇ ਅਸੀਂ ਇੰਜੋਏ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ।
ਜਿੰਨੇ ਪਿਆਰ ਨਾਲ ਪਾਲੀ ਨੇ ਇੱਥੇ ਮੈਨੂੰ ਮੰਚ ਵਾਸਤੇ ਬੁਲਾਇਆ ਨਾ, ਇਹ ਤੋਂ ਬਿਲਕੁਲ ਉਲਟੇ ਹਿਸਾਬ ਨਾਲ ਇਹਨੇ ਮੈਨੂੰ ਮੰਚ ਦਾ ਹੁਕਮ ਦਿੱਤਾ ਸੀ। ਜਿਸ ਦਿਨ ਮੈਨੂੰ ਫੋਨ ਕੀਤਾ, ਕੀ ਕਰਦਾ ਹੈ? ਮੈਂ ਸਟੂਡੀਓ ਸੀ, ਮੈਂ ਕਿਹਾ ਵੀ ਏਦਾਂ ਕੰਮ ਲੱਗਿਆ ਹੋਇਆ। ਮੈਨੂੰ ਕਹਿੰਦਾ ਤੇਰੇ ਤੋਂ ਕੰਮ ਕਰਾਉਣਾ ਇੱਕ। ਮੈਂ ਕਿਹਾ ਯਾਰ ਮੈਂ ਬਿਜ਼ੀ ਹਾਂ। ਕਹਿੰਦਾ ਮੈਂ ਤੈਨੂੰ ਪੁੱਛ ਨਹੀਂ ਰਿਹਾ, ਦੱਸ ਰਿਹਾ, ਪਰ ਬਾਕੀ ਜਿਹੜੀ ਅਗਲੀ ਗੱਲ ਕਹੀ ਸੀ ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਤੁਹਾਨੂੰ ਕੁੱਟਣਾ ਦੋਨਾਂ ਨੂੰ। ਖੈਰ, ਇਹ ਵੀ ਬਹੁਤ ਸੋਹਣੀ ਗੱਲ ਹੈ ਕਿ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ। ਮੈਨੂੰ ਵੀ ਯਾਦ ਆ ਵੀ ਇੱਕ ਦਿਨ ਮੈਂ ਵੀ ਨਵੇਂ ਕਵੀਆਂ 'ਚ ਕਵਿਤਾ ਕੁੰਭ ਦੇ ਵਿੱਚ ਇੱਥੇ ਆਇਆ ਸੀ। ਉਦੋਂ ਸੁਖਵਿੰਦਰ ਅੰਮ੍ਰਿਤ ਮੈਡਮ ਆਏ ਸੀ ਤੇ ਬੜਾ ਚਾਅ ਸੀ ਉਹਨਾਂ ਨੂੰ ਵੇਖਣ ਦਾ ਪਹਿਲੀ ਵਾਰ ਦਾ। ਸੋ ਬੜਾ ਸੋਹਣਾ ਲੱਗ ਰਿਹਾ ਹੈ। ਸ਼ੁਰੂਆਤ ਕਰਦੇ ਹਾਂ ਪਾਤਰ ਸਾਹਿਬ ਤੋਂ, ਕਿਉਂਕਿ ਪਾਤਰ ਸਾਹਿਬ ਨੂੰ ਮਿਲਣਾ ਹਰੇਕ ਬੰਦੇ ਦਾ ਹੀ ਚਾਅ ਹੁੰਦਾ ਸੀ। ਉਹ ਕਿੰਨੀ ਕੁ ਵਾਰੀ ਮਿਲ ਲਈਏ ਤਾਂ ਵੀ ਇਹ ਨਹੀਂ ਹੁੰਦਾ ਸੀਗਾ ਕਿ ਬਸ ਬਹੁਤ ਵਾਰੀ ਮਿਲ ਲਿਆ, ਫੋਟੋ ਖਿੱਚੀ ਗਈ, ਨਹੀਂ, ਵਾਰੀ ਵਾਰੀ ਘੁੰਮ ਘੁਮਾ ਕੇ ਜਿੱਥੇ ਜੇ ਪਾਤਰ ਸਾਹਿਬ ਬੈਠੇ ਹੁੰਦੇ ਉੱਥੇ ਜਾ ਜਾਂਦੇ। ਪਹਿਲੀ ਮੁਲਾਕਾਤ ਵੀ ਯਾਦ ਹੈ ਉਹਨਾਂ ਨਾਲ, ਰੋਟੀ ਖਾਂਦੇ ਖਾਂਦੇ ਉਹਨਾਂ ਦੇ ਗੋਡਿਆਂ ਦੇ ਕੋਲੇ ਆ ਕੇ ਬੈਠ ਗਿਆ। ਪਾਤਰ ਸਾਹਿਬ ਫੋਟੋ ਖਿਚਾਉਣੀ ਹੈ, ਕਹਿੰਦੇ ਪੁੱਤ ਰੋਟੀ ਖਾ ਲਈਏ ਪਹਿਲਾਂ ਕਿ ਪਹਿਲਾਂ ਫੋਟੋ ਖਿਚਾਈਏ। ਤਾਂ ਉਹਨਾਂ ਦੀ ਹਲੀਮੀ ਤੇ ਤੁਸੀਂ ਸਾਰੇ ਜਾਣਦੇ ਹੋ। ਇੱਕ ਸ਼ੇਅਰ ਪਾਤਰ ਸਾਹਿਬ ਦਾ, ਉਸ ਤੋਂ ਬਾਅਦ ਆਪਾਂ ਸ਼ੁਰੂਆਤ ਕਰਦੇ ਹਾਂ। ਉਹਨਾਂ ਦਾ ਇੱਕ ਸ਼ੇਅਰ ਸੀ ਕਿ ਉਦਾਸ ਹੋਵੀਂ ਨਿਰਾਸ਼ ਹੋਵੀਂ ਜਾਂ ਦਿਲ 'ਚ ਕੋਈ ਮਲਾਲ ਰੱਖੀਂ, ਉਦਾਸ ਹੋਵੀਂ ਨਿਰਾਸ਼ ਹੋਵੀਂ ਜਾਂ ਦਿਲ 'ਚ ਕੋਈ ਮਲਾਲ ਰੱਖੀਂ, ਪਰ ਇਹ ਵੀ ਹੈ ਇੱਕ ਪੜਾਅ ਸਫ਼ਰ ਦਾ, ਇਸ ਗੱਲ ਦਾ ਖਿਆਲ ਰੱਖੀਂ। ਔਰ ਇਸ ਖਿਆਲ ਦੇ ਨਾਲ ਕਿ ਅੱਜ ਆਪਾਂ ਇੱਕ ਬਹੁਤ ਸੋਹਣੇ ਸਫ਼ਰ ਤੇ ਚੱਲੇ ਹਾਂ ਸਾਰੇ ਜਣੇ ਰਲ ਮਿਲ ਕੇ। ਠੀਕ ਹੈ, ਨਵੇਂ ਪੁਰਾਣੇ, ਪਰ ਮੈਨੂੰ ਲੱਗਦਾ ਕਿ ਨਵਾਂ ਪੁਰਾਣਾ ਕੁਛ ਨਹੀਂ ਹੁੰਦਾ। ਕਵਿਤਾ ਜਿਹੜੀ ਉਹ ਹਰ ਵਕਤ ਹਰ ਫੇਜ਼ ਦੇ ਵਿੱਚ ਨਵੀਂ ਹੁੰਦੀ ਹੈ। ਕਿਸੇ ਕਵਿਤਾ ਨੂੰ, ਕਿਸੇ ਸ਼ੇਅਰ ਨੂੰ ਤੁਸੀਂ ਜਦੋਂ ਵੀ ਸੁਣੋਗੇ, ਜਦੋਂ ਵੀ ਦੇਖੋਗੇ, ਉਹ ਨਵੇਂ ਅਰਥ ਸਿਰਜਦੀ ਹੈ।
ਸੋ ਬਿਨਾਂ ਕਿਸੇ ਖਲਲ ਦੇ, ਬਿਨਾਂ ਕਿਸੇ ਖਲਾਅ ਦੇ, ਜਿਸ ਤਰ੍ਹਾਂ ਮੈਨੂੰ ਹੁਕਮ ਹੋਇਆ ਬਾਈ ਹੋਰਿਆਂ ਦਾ, ਆਪਾਂ ਬਵੰਜਾ ਸ਼ਾਇਰਾਂ ਨੂੰ ਸੁਣਨਾ ਹੈ, ਉਹਨਾਂ ਨੂੰ ਪੇਸ਼ ਕਰਨਾ ਹੈ। ਦੋ ਤਿੰਨ ਬੇਨਤੀਆਂ ਪਹਿਲਾਂ ਹੀ ਕਰ ਦਿੰਦਾ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਵਿੱਚ ਕਿਸੇ ਤਰ੍ਹਾਂ ਦਾ ਕੋਈ ਖਲਾਅ ਪਵੇ। ਇੱਕੋ ਇੱਕ ਕਵਿਤਾ, ਆਪਣੀ ਸੋਹਣੀ ਜਿਹੀ ਕਵਿਤਾ ਤੁਸੀਂ ਬੋਲਣੀ ਹੈ, ਕਿਸੇ ਤਰ੍ਹਾਂ ਦੀ ਕੋਈ ਭੂਮਿਕਾ ਨਹੀਂ ਬੰਨਣੀ, ਕਿਉਂਕਿ ਭੂਮਿਕਾ ਪਾਲੀ ਨੇ ਬੰਨ੍ਹਤੀ, ਇਸ ਕਰਕੇ ਮੈਂ ਵੀ ਕੋਈ ਭੂਮਿਕਾ ਨਹੀਂ ਬੰਨ੍ਹੀ। ਵਾਰੀ ਵਾਰੀ ਆਪਾਂ ਸੇਮ ਨਾਮ ਲਵਾਂਗੇ ਤਾਂ ਉਹ ਟਾਈਮ ਵੀ ਲੱਗਦਾ ਹੈ ਤੇ ਇੱਕ ਜਿਹੜਾ ਫਲੋ ਹੁੰਦਾ ਹੈ, ਇੱਕ ਲੈਅ ਹੁੰਦੀ ਹੈ ਕਵਿਤਾ ਦੀ, ਉਹ ਵੀ ਟੁੱਟਦੀ ਹੈ। ਸੋ ਸੁਣਨ ਵਾਲਿਆਂ ਨੂੰ ਵੀ ਚੰਗਾ ਲੱਗੇਗਾ, ਇੱਕ ਲੈਅ ਦੇ ਵਿੱਚ ਆਪਾਂ ਚੱਲੇ ਚੱਲੀਏ। ਸੋ ਪਹਿਲਾਂ ਇੱਕ ਚੀਜ਼ ਹੋਰ ਹੈ, ਮੈਂ ਮਲੋਟ ਵਾਲਿਆਂ ਦੀ ਤਾਰੀਫ ਪਹਿਲਾਂ ਹੀ ਕਰ ਦਿੰਦਾ, ਕਿਉਂਕਿ ਅਸੀਂ ਤਿੰਨ ਜਾਣੇ ਜੁੜੇ ਹੋਏ ਹਾਂ। ਮੈਂ ਇੱਥੇ ਸਟੇਜ ਕਰੀ ਸੀ, ਮੈਂ ਕਿਹਾ ਯਾਰ ਚੰਗੀ ਗੱਲ ਆ ਵੀ ਦਸ ਸਾਲ ਮੈਂ ਪਿੱਛੇ ਆ ਭਾਵੇਂ, ਪਰ ਚਲੋ ਮੈਂ ਅੱਜ ਸਟੇਜ ਤੇ ਆ। ਸਾਡੇ 'ਚ ਇੱਕ ਚੀਜ਼ ਬੜੀ ਸੋਹਣੀ ਆ ਵੀ ਜਦੋਂ ਵੀ ਕਿਸੇ ਨੂੰ ਪ੍ਰਾਈਜ਼ ਮਿਲੇ, ਕੋਈ ਪੁਰਸਕਾਰ ਮਿਲੇ, ਤੇ ਅਸੀਂ ਕਦੇ ਵੀ ਇਹ ਨਹੀਂ ਕਹਿੰਦੇ ਵੀ ਤੈਨੂੰ ਵਧਾਈਆਂ, ਅਸੀਂ ਇਹ ਕਹਿੰਦੇ ਨੇ ਵੀ ਮੈਨੂੰ ਵਧਾਈਆਂ, ਸਾਨੂੰ ਵਧਾਈਆਂ। ਸਾਡਾ ਇਹੋ ਸਿਸਟਮ ਹੈ। ਪਹਿਲਾਂ ਮੇਰੀ ਕਿਤਾਬ ਨੂੰ ਪੁਰਸਕਾਰ ਮਿਲਿਆ ਤੇ ਇਹਨੇ ਮੈਨੂੰ ਕਿਹਾ ਵੀ ਓਏ ਤੈਨੂੰ ਵਧਾਈਆਂ, ਤੇ ਹੁਣ ਮੈਂ ਇਹਨੂੰ ਕਿਹਾ ਓਏ, ਮੈਂ ਕਿਹਾ ਮੈਨੂੰ ਵਧਾਈਆਂ। ਸਾਡੀ ਖੂਬਸੂਰਤੀ ਇਹੀ ਹੈ, ਸਾਡਾ ਸਾਥ ਇਹੀ ਹੈ। ਅਸੀਂ ਰੋਜ਼ ਗੱਲ ਕਰਦੇ ਹਾਂ ਕਿ ਅਸੀਂ ਇੱਕ ਦੂਜੇ ਨੂੰ ਚਲਾਉਂਦੇ ਹਾਂ, ਇੱਕ ਦੂਜੇ ਦੇ ਨਾਲ ਜੁੜੇ ਹੋਏ ਹਾਂ। ਤੇ ਉਦੋਂ ਸੁਨੱਖੇ ਬੰਦੇ ਸਾਨੂੰ ਇਹ ਮਿਲ ਗਏ ਆ, ਪਾਲੀ ਹੋਰੀ ਬਾਈ, ਇਹਨਾਂ ਨੇ ਵੀ ਪਤਾ ਨਹੀਂ ਇੰਨੀ ਦੂਰੋਂ ਕਿੱਥੋਂ ਮੈਨੂੰ ਲੱਭਿਆ ਤੇ ਜਾਂ ਇਹ ਮੈਨੂੰ ਲੱਭੇ ਹੋਏ ਆ। ਖੈਰ, ਸ਼ੁਰੂਆਤ ਰਿਸ਼ੀ ਤੋਂ ਕਰਦੇ ਹਾਂ, ਬਿਨਾਂ ਕਿਸੇ ਭੂਮਿਕਾ ਤੋਂ, ਬਿਨਾਂ ਕਿਸੇ ਤਾਰੁਫ਼ ਤੋਂ, ਰਿਸ਼ੀ ਹਿਰਦੇਪਾਲ। ਉਸ ਤੋਂ ਬਾਅਦ ਮੈਂ ਨਾਲ ਹੀ ਗੁਜ਼ਾਰਿਸ਼ ਕਰਦਾ ਰਹੂੰਗਾ, ਅਗਲੇ ਜਿਹੜਾ ਸ਼ਾਇਰ ਹੋਏਗਾ, ਕਵੀ ਹੋਏਗਾ, ਉਹ ਪਲੀਜ਼ ਇੱਧਰ ਚੇਅਰ ਤੇ ਨੇੜੇ ਆ ਕੇ ਬੈਠਦੇ ਰਹੋ। ਇਸ ਤੋਂ ਬਾਅਦ ਸੁਭਾਸ਼ ਸੋਲੰਕੀ ਜੀ ਤੋਂ ਆਪਾਂ ਸ਼ੁਰੂ ਕਰਾਂਗੇ, ਉਹ ਨੇੜੇ ਆ ਕੇ ਬੈਠ ਜਾਣ।
ਜਿਵੇਂ ਸੂਖਮ ਨੇ ਆਖਿਆ ਨਾ ਕਿ ਮੈਂ ਦੱਸ ਨਹੀਂ ਸਕਦਾ ਪਾਲੀ ਨੇ ਸਾਨੂੰ ਕਿਵੇਂ ਬੁਲਾਇਆ, ਮੈਂ ਮੈਂ ਵੀ ਨਹੀਂ ਦੱਸ ਸਕਦਾ ਮੈਨੂੰ ਅੱਜ ਕਿਵੇਂ ਲੈ ਕੇ ਆਇਆ। ਬਹੁਤ ਸ਼ੁਕਰੀਆ ਅਦਾਰਾ ਸ਼ਬਦਜੋਤ ਇਸ ਸਨਮਾਨ ਦੇ ਲਈ, ਵੀਰ ਰਵੀ ਰਵਿੰਦਰ ਪਾਲੀ ਖਾਦਮ ਦਾ। ਸੋ ਬਿਨਾਂ ਕਿਸੇ ਉਚੇਚ ਦੇ ਦੋ ਨਜ਼ਮਾਂ। ਦੋ ਦਹਾਕੇ ਪਹਿਲਾਂ ਬਾਲਪਨ ਵੇਲੇ, ਦੋ ਦਹਾਕੇ ਪਹਿਲਾਂ ਬਾਲਪਨ ਵੇਲੇ ਜਦ ਕੋਈ ਵਸਤ ਇੱਧਰ ਉੱਧਰ ਰੱਖ ਕੇ ਭੁੱਲ ਜਾਂਦਾ ਸਾਂ ਤਾਂ ਮੇਰੀ ਛਟਪਟਾਹਟ ਮੇਰੇ ਹੱਥਾਂ ਪੈਰਾਂ ਵਿੱਚ ਦਿਸਣ ਲੱਗਦੀ। ਪਿਤਾ ਨੇ ਕੋਲ ਬਿਠਾ ਸਮਝਾਇਆ, ਧੀਰਜ ਧਰ, ਆਰਾਮ ਨਾਲ ਬੈਠ, ਸੋਚ, ਕਿੱਥੇ ਰੱਖੀ ਸੀ ਆਖਰੀ ਵਾਰ। ਪਿਤਾ ਨੇ ਕੋਲ ਬਿਠਾ ਸਮਝਾਇਆ, ਧੀਰਜ ਧਰ, ਆਰਾਮ ਨਾਲ ਬੈਠ, ਸੋਚ, ਕਿੱਥੇ ਰੱਖੀ ਸੀ ਆਖਰੀ ਵਾਰ। ਚੀਜ਼ਾਂ ਉੱਥੇ ਹੀ ਹੁੰਦੀਆਂ ਜਿੱਥੇ ਅਸੀਂ ਰੱਖਦੇ, ਬਣਾ ਲੈਂਦੀਆਂ ਆਪਣੀ ਜਗ੍ਹਾ ਆਪੇ ਹੀ।
ਦੋ ਦਹਾਕੇ ਹੋ ਚੱਲੇ, ਮੈਂ ਗਵਾਚੀ ਹਰ ਚੀਜ਼ ਲੱਭ ਲੈਂਦਾ ਹਾਂ ਉਸੇ ਥਾਂ ਤੋਂ, ਧੀਰਜ ਧਰ। ਦੋ ਦਹਾਕੇ ਹੋ ਚੱਲੇ, ਮੈਂ ਗਵਾਚੀ ਹਰ ਚੀਜ਼ ਲੱਭ ਲੈਂਦਾ ਹਾਂ ਉਸੇ ਥਾਂ ਤੋਂ, ਧੀਰਜ ਧਰ। ਬਾਪੂ ਦਾ ਬੈੱਡ ਵਾਲਾ ਪਾਸਾ ਖਾਲੀ ਹੈ ਦੋ ਦਹਾਕਿਆਂ ਤੋਂ, ਪਰ ਅਸੀਂ ਰੋਜ਼ ਗੱਲਾਂ ਕਰਦੇ। ਬਾਪੂ ਦਾ ਬੈੱਡ ਵਾਲਾ ਪਾਸਾ ਖਾਲੀ ਹੈ ਦੋ ਦਹਾਕਿਆਂ ਤੋਂ, ਪਰ ਅਸੀਂ ਰੋਜ਼ ਗੱਲਾਂ ਕਰਦੇ। ਲੋਕ ਵੀ ਤਾਂ ਉੱਥੇ ਹੀ ਰਹਿੰਦੇ, ਆਪਣੀ ਜਗ੍ਹਾ ਬਣਾ ਲੈਂਦੇ ਆਪੇ ਹੀ, ਆਪਣੀ ਜਗ੍ਹਾ ਬਣਾ ਲੈਂਦੇ ਆਪੇ ਹੀ। ਬਹੁਤ ਸ਼ੁਕਰੀਆ ਜੀ। ਇੱਕ ਨਜ਼ਮ। ਸਹਿਜ ਹੋਣਾ ਸਿੱਖ ਰਿਹਾ ਹਾਂ, ਸਹਿਜ ਹੋਣਾ ਸਿੱਖ ਰਿਹਾ ਹਾਂ, ਪਹੁੰਚ ਰਿਹਾ ਹਾਂ ਚੀਜ਼ਾਂ ਦੀ ਸੂਖਮਤਾ ਤੱਕ, ਜਾਣ ਰਿਹਾ ਹਾਂ ਦੂਜੇ ਦੀ ਮਹੱਤਤਾ। ਬਹੁਤ ਮੁਸ਼ਕਿਲ ਹੁੰਦਾ ਹੈ ਇੱਕ ਖੰਭ ਨਾਲ ਉੱਡਣਾ, ਤੁਰਨਾ ਇੱਕ ਪੈਰ ਨਾਲ। ਬਹੁਤ ਮੁਸ਼ਕਿਲ ਹੁੰਦਾ ਹੈ ਇੱਕ ਖੰਭ ਨਾਲ ਉੱਡਣਾ, ਤੁਰਨਾ ਇੱਕ ਪੈਰ ਨਾਲ। ਜਾਣ ਰਿਹਾ ਸਾਹ ਅੰਦਰ ਖਿੱਚਿਆ ਜੀਵਿਆ ਨਹੀਂ ਜਾ ਸਕਦਾ, ਛੱਡਣਾ ਵੀ ਪੈਂਦਾ ਹੈ ਬਾਹਰ। ਜਾਣ ਰਿਹਾ ਸਾਹ ਅੰਦਰ ਖਿੱਚਿਆ ਜੀਵਿਆ ਨਹੀਂ ਜਾ ਸਕਦਾ, ਛੱਡਣਾ ਵੀ ਪੈਂਦਾ ਹੈ ਬਾਹਰ। ਦਰਵਾਜ਼ਾ ਸਿਰਫ ਆਉਣ ਲਈ ਨਹੀਂ, ਜਾਣ ਲਈ ਵੀ ਖੁੱਲਦਾ। ਬਹੁਤ ਸ਼ੁਕਰੀਆ। ਦਰਵਾਜ਼ਾ ਸਿਰਫ ਆਉਣ ਲਈ ਨਹੀਂ, ਜਾਣ ਲਈ ਵੀ ਖੁੱਲਦਾ। ਦੀਵਾ ਬਲਦਾ ਨਹੀਂ ਖੁਦ ਲਈ, ਜਗਦਾ ਦੂਜਿਆਂ ਲਈ। ਛੱਡ ਰਿਹਾ ਹਾਂ ਬਹੁਤ ਕੁਝ, ਛੱਡ ਰਿਹਾ ਹਾਂ ਮੈਂ, ਛੱਡ ਰਿਹਾ ਹਾਂ ਮੈਂ। ਬਹੁਤ ਸ਼ੁਕਰੀਆ।
ਆਪਾਂ ਗੱਲ ਇੱਥੇ ਛੱਡਣੀ ਨਹੀਂ ਹੈ, ਗੱਲ ਇੱਥੋਂ ਤੋਰਨੀ ਆ। ਤੇ ਦੋ ਤਿੰਨ ਹੋਰ ਬੇਨਤੀਆਂ ਨੇ। ਇੱਕ ਬੇਨਤੀ ਹੋਰ ਹੈ ਕਿ ਫੋਨ ਵਾਲਾ ਪਲੀਜ਼ ਉਹ ਜ਼ਰੂਰ ਵਾਈਬ੍ਰੇਸ਼ਨ ਤੇ ਜਾਂ ਸਾਇਲੈਂਟ ਕਰ ਲਓ, ਕਿਸੇ ਤਰ੍ਹਾਂ ਦੀ ਕੋਈ ਡਿਸਟਰਬੈਂਸ ਆਪਾਂ ਨੂੰ ਨਾ ਹੋਵੇ। ਜਿਹੜੇ ਸ਼ਾਇਰ ਨੂੰ ਮੈਂ ਬੁਲਾ ਰਿਹਾ, ਉਹ ਕੀ ਕਹਿੰਦੇ ਨੇ? ਉਹ ਕਹਿੰਦੇ ਨੇ ਕਿ ਮੇਰੇ ਹੰਝੂਆਂ ਵਿੱਚ ਤੂੰ ਮਿਲ ਜਾਏਂਗੀ, ਮੇਰੇ ਹੰਝੂਆਂ ਵਿੱਚ ਤੂੰ ਮਿਲ ਜਾਏਂਗੀ, ਸਾਹਿਤ ਦੇ ਰੂਪ ਵਿੱਚ ਫੁੱਲਾਂ ਵਾਂਗ ਖਿਲ ਜਾਏਂਗੀ, ਭਾਸ਼ਾ ਬੋਲੀ ਦੀ ਤੂੰ ਰਾਖੀ ਕਰਦੀ ਰਹੀਂ, ਉਮੀਦ ਕਰਾਂਗਾ ਤੂੰ ਅੱਖਰਾਂ ਦੀ ਨਦੀ ਵਹਾਏਂਗੀ, ਉਮੀਦ ਕਰਾਂਗਾ ਤੂੰ ਅੱਖਰਾਂ ਦੀ ਨਦੀ ਵਹਾਏਂਗੀ। ਸੁਭਾਸ਼ ਸੋਲੰਕੀ ਜੀ ਨੂੰ ਆਵਾਜ਼ ਦੇ ਰਿਹਾ ਮੈਂ, ਤੇ ਇਸ ਤੋਂ ਬਾਅਦ ਮਨਪ੍ਰੀਤ ਜੱਸ ਜੀ ਤਿਆਰ ਰਹਿਣਗੇ।
ਬਹੁਤ ਬਹੁਤ ਸ਼ੁਕਰੀਆ ਅਦਾਰਾ ਸ਼ਬਦਜੋਤ ਜੀ। ਤੇ ਬੈਠੇ ਹੋਏ ਸਾਰੇ ਮਹਾਨ ਸ਼ਖਸੀਅਤ ਨੂੰ ਮੇਰਾ ਨਮਸਕਾਰ।
ਖਿਮਾ ਚਾਹਾਂਗਾ, ਮੇਰੀ ਮਾਂ ਬੋਲੀ ਬਾਗੜੀ ਹੈ, ਪੰਜਾਬੀ ਵਿੱਚ ਥੋੜ੍ਹੀ ਹੋਈ ਤਾਂ ਪਲੀਜ਼ ਮੈਨੂੰ ਮਾਫ ਕਰਨਾ। ਮੈਂ ਤੇ ਮੇਰੀ ਕਵਿਤਾ। ਮੇਰੇ ਹੰਝੂਆਂ ਵਿੱਚ ਮਿਲ ਜਾਏਂਗੀ, ਸ਼ਾਇਰ ਦੇ ਰੂਪ ਵਿੱਚ ਫੁੱਲਾਂ ਵਾਂਗ ਖਿਲ ਜਾਏਂਗੀ। ਭਾਸ਼ਾ ਬੋਲੀ ਦੀ ਤੂੰ ਰਾਖੀ ਕਰਦੀ ਰਹੀਂ, ਉਮੀਦ ਕਰਾਂਗਾ ਤੂੰ ਅੱਖਰਾਂ ਦੀ ਨਦੀ ਵਹਾਏਂਗੀ। ਚੁੱਪਚਾਪ ਸਾਰੇ ਦੁੱਖੜੇ ਸਹਿਣ ਕਰੀ, ਸ਼ਬਦਾਂ ਨੂੰ ਜਿਉਂਦਾ ਰੱਖੀ, ਬੇਮੌਤ ਨਾ ਮਰੀ। ਜੱਗ ਭਾਵੇਂ ਮੇਰੇ ਤੋਂ ਰੁੱਸ ਜਾਵੇ, ਤੂੰ ਅੱਖਰ ਅੱਖਰ ਜੋੜ ਗੀਤ ਉਹਨਾਂ ਅੱਗੇ ਧਰੀ। ਤੂੰ ਬਿਲਕੁਲ ਚਿੰਤਾ ਨਾ ਜਰਾ ਵੀ ਕਰੀ, ਖੁਸ਼ੀ ਖੁਸ਼ੀ ਭਾਸ਼ਾ ਦੇ ਦੁੱਖ ਜਰੀ। ਕਵੀਆਂ ਦੇ ਅੰਦਰ ਬਿਖਰੇ ਜਜ਼ਬਾਤਾਂ ਨੂੰ ਮੰਚਾਂ ਉੱਪਰ ਗਾ ਕੇ ਲੋਕਾਂ ਦੇ ਦਿਲ ਭਰੀ। ਮੇਰੇ ਬਾਅਦ ਤੂੰ ਰੁਕ ਨਾ ਜਾਵੀਂ, ਕਾਵਿ ਸੰਗ੍ਰਹਿ ਦੇ ਤੂੰ ਮਹਿਲ ਬਣਾਵੀਂ। ਪੰਜਾਬੀ ਮਾਂ ਦੇ ਜੋ ਬੇਟੇ ਵਿਛੜੇ ਮਾਂ ਤੋਂ, ਉਹਨਾਂ ਨੂੰ ਮਾਂ ਦੇ ਦੁੱਖ ਸੁਣਾਵੀਂ। ਅੱਖਰ ਅੱਖਰ ਜੋੜ ਬਣ ਸ਼ਬਦਾਂ ਦੀ ਰਾਣੀ, ਪੰਜਾਬੀ ਮਾਂ ਬੋਲੀ ਦੀ ਲਿਖੀ ਤੂੰ ਕਾਵਿ ਕਹਾਣੀ। ਬੁੱਢੇ ਬਾਪੂ ਪੰਜਾਬ ਦੇ ਹੋਏ ਸੀ ਕੁਝ ਖਾਸ, ਬੁੱਢੇ ਬਾਪੂ ਪੰਜਾਬ ਦੇ ਹੋਏ ਸੀ ਕੁਝ ਖਾਸ। ਨਾਨਕ, ਰਵਿਦਾਸ, ਬੁੱਲ੍ਹਾ, ਵਾਰਿਸ ਵਰਗੇ ਹਾਣੀ। ਨਾਨਕ, ਰਵਿਦਾਸ, ਬੁੱਲ੍ਹਾ, ਵਾਰਿਸ ਵਰਗੇ ਹਾਣੀ। ਧੰਨਵਾਦ।
ਸ਼ੁਕਰੀਆ ਜੀ। ਵੈਸੇ ਕਹਿਣ ਦੀ ਜ਼ਰੂਰਤ ਨਹੀਂ ਪਈ, ਤਾੜੀਆਂ ਵਾਲਾ ਤੁਸੀਂ ਜਿਹੜਾ ਉਹ ਬੋਝਾ ਆਪ ਹੀ ਸੰਭਾਲ ਲਿਆ, ਤੇ ਮੈਨੂੰ ਉਮੀਦ ਹੈ ਕਿ ਤੁਸੀਂ ਇਹਦੇ ਚੋਂ ਥੋੜ੍ਹੇ ਥੋੜ੍ਹੇ ਫੁੱਲ ਸਾਰੇ ਕਵੀਆਂ ਵਾਸਤੇ ਜਿਹੜੇ ਖਿਲਾਰਦੇ ਰਹੋਗੇ, ਕਿਉਂਕਿ ਕਈ ਵਾਰੀ ਇਹ ਹੁੰਦਾ ਕਿ ਆਪਾਂ ਨੂੰ ਲੱਗਦਾ ਹੁੰਦਾ ਕਿ ਫੁੱਲ ਸਟਾਪ ਤੋਂ ਬਾਅਦ ਗੱਲ ਖਤਮ ਹੋ ਜਾਂਦੀ ਹੈ, ਡੰਡੀ ਤੋਂ ਬਾਅਦ ਗੱਲ ਖਤਮ ਹੋ ਜਾਂਦੀ ਹੈ।